ਪਿਛਲੇ ਦਿਨਾਂ ਤੋਂ ਖਬਰਾਂ ਚੱਲ ਰਹੀਆਂ ਨੇ ਜਾਂ ਆਪਾਂ ਐਲਾਨ ਕੀਤਾ ਸੀਗਾ ਕਿ ਆਪਾਂ ਲਾਡੋਵਾਲ ਦਾ ਟੂਲ ਫਲਾਜਾ ਐਤਵਾਰ ਨੂੰ ਪੀ ਕਰਾਂਗੇ ਸਾਰੇ ਆਪਣੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਘਟੋ ਘਟ 50-50 ਬੰਦੇ ਲੈ ਕੇ ਸਾਰੇ ਬੰਦੇ ਕੱਲ 10 ਵਜੇ ਲਾਡੋਵਾਲ ਟੂਲ ਫਲਾਜਾ ਤੇ ਪਹੁੰਚਣਾ ਤੁਸੀਂ ਐਮਪੀ ਵੀ ਬਣਾਉਣੇ ਆ ਐਮਐਲਏ ਵੀ ਬਣਾਉਣੇ ਆ ਕਾਉਂਸਲਰ ਵੀ ਬਣਾਉਣੇ ਆ ਪਰ ਕਦੀ ਕਿਸੇ ਲੀਡਰ ਨੇ ਤੁਹਾਨੂੰ ਰਾਹਤ ਦੇਣ ਦੀ ਗੱਲ ਕੀਤੀ ਆ ਪੈਣਾ ਇਹਨਾਂ ਨੂੰ ਚਾ ਲੱਕ ਜਿਤਾ ਦਿਓ ਤੁਸੀਂ ਇਹਨਾਂ ਤੇ ਆਸ ਨਾ ਕਰੋ ਕੋਈ ਵੀ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਆਪਣੀਆਂ ਜ਼ਮੀਰਾਂ ਜਗਾਓ ਆਪਣੇ ਹੱਕਾਂ ਦੀ ਖਾਤਰ ਆਪ ਲੜੋ ਟੈਕਸੀਆਂ ਵਾਲੇ ਆ ਟਰੱਕਾਂ ਵਾਲੇ ਆ ਟੈਂਪੂਆਂ ਵਾਲੇ ਆ ਟਿਪਰਾਂ ਵਾਲੇ ਆ ਬੱਸਾਂ ਵਾਲੇ ਆ ਕਿਹੜਾ ਬੰਦਾ ਜਿਹੜਾ ਟੂਲ ਟੈਕਸ ਦੇ ਤੋਂ ਭਾਰੀ ਟੂਲ ਟੈਕਸ ਦੇ ਕਿ ਨਹੀਂ ਲੰਘਦਾ ਕਿਤੇ ਤੁਹਾਡੇ ਕੋਈ ਸਹੂਲਤ ਹੈਗੀ ਹੈ ਤੁਹਾਡੇ ਲਈ ਸਿਰਫ ਤੁਹਾਡੀਆਂ ਜੇਬਾਂ ਵੱਡੀ ਜਾਂਦੇ ਆ 150 ਤੋਂ ਸ਼ੁਰੂ ਹੋਇਆ ਸੀ 430 ਹੋ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਦਾਂ ਪਿਛਲੇ ਦਿਨਾਂ ਤੋਂ ਖਬਰਾਂ ਚੱਲ ਰਹੀਆਂ ਨੇ ਜਾਂ ਆਪਾਂ ਐਲਾਨ ਕੀਤਾ ਸੀਗਾ ਕਿ ਆਪਾਂ ਲਾਡੂਵਾਲ ਦਾ ਟੂਲ ਪਲਾਜ਼ਾ ਐਤਵਾਰ ਨੂੰ ਫ਼ਰੀ ਕਰਾਂਗੇ ਮੈਂ ਆਪਣੀ ਯੂਨੀਅਨ ਦੇ ਸਾਰੇ ਹੀ ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ, ਹਲਕਾ ਪ੍ਰਧਾਨ, ਸਰਕਲ ਪ੍ਰਧਾਨ ਤੱਕ ਇਹ ਕਹਿਣਾ ਵੀ ਅਸੀਂ ਕਿਸੇ ਨੂੰ ਸਪੈਸ਼ਲ ਫੋਨ ਨਹੀਂ ਕੀਤਾ ਸਾਰੇ ਆਪਣੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਘਟੋ-ਘਟ 50-50 ਬੰਦੇ ਲੈ ਕੇ ਸਾਰੇ ਬੰਦੇ ਕੱਲ 10 ਵਜੇ ਲਾਡੂਵਾਲ ਟੂਲ ਪਲਾਜ਼ਾ ਤੇ ਪਹੁੰਚਣਾ ਤੇ ਜਿਹੜੀ ਆਮ ਜਨਤਾ ਨੂੰ ਅਪੀਲ ਆ ਕਿ ਤੁਸੀਂ ਦੇਖੋ ਪਿਛਲੇ ਦਿਨਾਂ ਦੇ ਵਿੱਚ ਵੋਟਾਂ ਪਾਈਆਂ ਨੇ ਇਤੋਂ ਪਹਿਲਾਂ ਵੀ ਬੜੀ ਬਾਰ ਵੋਟਾਂ ਪਈਆਂ ਨੇ ਤੁਸੀਂ ਐਮਪੀ ਵੀ ਬਣਾਉਨੇ ਆ ਐਮਐਲਏ ਵੀ ਬਣਾਉਨੇ ਆ ਕਾਉਂਸਲਰ ਵੀ ਬਣਾਉਨੇ ਆ ਪਰ ਕਦੀ ਕਿਸੇ ਲੀਡਰ ਨੇ ਤੁਹਾਨੂੰ ਰਾਹਤ ਦੇਣ ਦੀ ਗੱਲ ਕੀਤੀ ਆ ਤੁਹਾਨੂੰ ਕੀ ਰਾਜੇ ਵੜਿੰਗ ਨੇ ਕਿਹਾ ਹਨ ਕੇ ਵੀ ਤੁਹਾਨੂੰ ਮੈਂ ਤੁਹਾਡਾ ਟੂਲ ਫਲੈਜਾ ਫ੍ਰੀ ਕਰਾਉਣਾ ਕਦੀ ਤੁਹਾਨੂੰ ਡਾਕਟਰ ਅਮਰ ਸਿੰਘ ਨੇ ਕਿਹਾ ਮੈਂ ਤੁਹਾਡਾ ਟੂਲ ਫਲੈਜਾ ਫ੍ਰੀ ਕਰਾਉਣਾ ਕਦੀ ਕਿਸੇ ਕਾਲੀ ਦਲ ਦੇ ਬੰਦੇ ਨੇ ਕਿਹਾ ਆ ਆਪਦੇ ਇਹ ਨਵੇਂ ਐਮਐਲਏ ਜਿੱਤੇ ਆ ਕਦੀ ਤੁਹਾਨੂੰ ਕਿਸੇ ਨੇ ਰਾਹਤ ਦਿੱਤੀ ਆ ਤੁਸੀਂ ਐਨੀਆਂ-ਐਨੀਆਂ ਉਹਨਾਂ ਦੀ ਖਾਤਰ ਰੈਲੀਆਂ ਕੀਤੀਆਂ ਐਨੇ ਝੰਡੇ ਚੁੱਕੇ ਹਾਰ ਸਰੋਪੇ ਚਾਵਾ ਤੁਸੀਂ ਕੀ ਨਹੀਂ ਕੀਤਾ ਲੱਡੂ ਬੰਡੇ ਤੁਸੀਂ ਪਰ ਤੁਹਾਨੂੰ ਰਾਹਤ ਦੇਣ ਦੀ ਗੱਲ ਕਿਸੇ ਨੇ ਨਹੀਂ ਕੀਤੀ ਇਹ ਸਾਰਾ ਕੁਝ ਆਪਣਾ ਤਾਣਾ ਬਾਣਾ ਸਾਨੂੰ ਆਪ ਹੀ ਬੁਣਨਾ ਪੈਣਾ ਇਹਨਾਂ ਨੂੰ ਚਾਹ ਲੱਖ ਚਿਤਾ ਦਿਓ ਤੁਸੀਂ ਇਹਨਾਂ ਤੇ ਆਸ ਨਾ ਕਰੋ ਕੋਈ ਵੀ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਆਪਣੀਆਂ ਜਮੀਰਾਂ ਜਗਾਓ ਆਪਣੇ ਹੱਕਾਂ ਦੀ ਖਾਤਰ ਆਪ ਲੜੋ ਜਿੰਨਾ ਚਿਰ ਤੁਸੀਂ ਆਪ ਨਹੀਂ ਲੜਦੇ ਉਹਨਾਂ ਚਿਰ ਸਰਕਾਰਾਂ ਦੇ ਸੁੱਤੀਆਂ ਨੇ ਨਹੀਂ ਜਾਗਣਾ ਇਸ ਕਰਕੇ ਭਰਾਓ ਬੇਨਤੀ ਆ ਤੁਹਾਨੂੰ ਕਿ ਇਸ ਇਹ ਕੰਮ ਪਬਲਿਕ ਦਾ ਇਹਦੇ ਲਈ ਅਮੀਰ ਤੋਂ ਲੈ ਕੇ ਗਰੀਬ ਤੱਕ ਸਾਰੇ ਦੁਖੀ ਹੁੰਦੇ ਆ ਸਾਰਿਆਂ ਨੂੰ ਪੈਸੇ ਪੈਂਦੇ ਆ ਜਿੱਦੇ ਚ ਟੈਕਸੀ ਡਰਾਈਵਰ ਆ ਟੈਕਸੀਆਂ ਵਾਲੇ ਆ ਟਰੱਕਾਂ ਵਾਲੇ ਆ ਟੈਂਪੂਆਂ ਵਾਲੇ ਆ ਟਿਪਰਾਂ ਵਾਲੇ ਆ ਬੱਸਾਂ ਵਾਲੇ ਆ ਕਿਹੜਾ ਬੰਦਾ ਜਿਹੜਾ ਟੂਲ ਟੈਕਸ ਇਥੋਂ ਭਾਰੀ ਟੂਲ ਟੈਕਸ ਦੇ ਕਿ ਨਹੀਂ ਲੰਗਦਾ ਪਰ ਘਟੋ ਘਟੇ ਇਹ ਦੇਖੋ ਵੀ ਅਸੀਂ ਤੁਹਾਡੀ ਖਾਤਰ ਲੜ ਰਹੇ ਆਂ ਸਾਡਾ ਸਾਥ ਦਿਓ ਇੱਥੇ ਲੰਗਰ ਵੀ ਚੱਲਣੇ ਆਂ ਇੱਥੇ ਸ਼ਬੀਲਾ ਵੀ ਲੱਗਣੀਆਂ ਵਾ ਇੱਥੇ ਸਾਰਾ ਕੁਝ ਹੋਣਾ ਭਰਾਓ ਸਾਰਾ ਸਾਰੇ ਘਰ ਚ ਹਿੱਸਾ ਪਾਓ ਤੇ ਕੱਲ 10 ਵਜੇ ਆਪਣੀ ਤਿਆਰੀ ਨਾਲ ਇੱਥੇ ਪਹੁੰਚੋ ਤਾਂ ਜੋ ਇਹਨੂੰ ਆਪਾਂ ਮੈਰਿਜ ਤੇ ਮੰਨਦੀ ਇਹ ਗੱਲ ਆ ਇਹਨੂੰ ਬੰਦੀ ਕਰਾ ਦਈਏ ਇਹ ਜਦੋਂ ਸੜਕਾਂ ਤੇ ਟੋਏ ਪਏ ਆ ਲੈਟਾ ਇਹਨਾਂ ਦੀਆਂ ਨਹੀਂ ਜੱਗਦੀਆਂ ਕੋਈ ਟਾਇਲਟ ਸਿਸਟਮ ਇੱਥੇ ਨਹੀਂ ਹੈਗਾ ਆਏ ਗਏ ਯਾਤਰੀਆਂ ਦੇ ਲਈ ਕਿਤੇ ਬਾਥਰੂਮ ਲੈਟਰਿੰਗ ਹੈਗੇ ਆ ਕਿਤੇ ਤੁਹਾਡੇ ਕੋਈ ਸਹੂਦਾ ਹੈਗੀ ਹੈ ਤੁਹਾਡੇ ਲਈ ਸਿਰਫ ਤੁਹਾਡੀਆਂ ਜੇਬਾਂ ਵੱਡੀ ਜਾਂਦੇ ਆ 150 ਤੋਂ ਸ਼ੁਰੂ ਹੋਇਆ ਸੀ 430 ਹੋ ਗਿਆ ਇਹ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਮੇਰੀ ਬੇਨਤੀ ਪ੍ਰਵਾਨ ਕਰੋ ਸਾਡੀਆਂ ਦੋ ਜਥੇਬੰਦੀਆਂ ਨੇ ਭਾਰਤੀ ਕਿਸਾਨ ਮਜ਼ਦੂਰ ਜੂਨੀਅਨ ਤੇ ਭਾਰਤੀ ਕਿਸਾਨ ਜੂਨੀਅਨ ਦਬਾਬਾ ਦੋਨਾਂ ਜਥੇਬੰਦੀਆਂ ਵੱਲੋਂ ਇਹ ਪ੍ਰੋਗਰਾਮ ਲਿਖਿਆ ਗਿਆ ਵਾ ਤੁਹਾਨੂੰ ਰਾਹਤ ਦੇਉਣ ਲਈ ਵੀ ਤੁਹਾਡਾ ਸ਼ਤਕਾਰਾ ਕਰਾਉਣ ਲਈ ਇਸ ਕਰਕੇ ਸਾਡਾ ਸਾਥ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ